ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ 'ਚ ਵਾੜਦੇ ਪਏ ਨੇ, ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋਹ ਕੇ ਲੈ ਗਏ, ਤੁਹਾਡੇ ਤੁਹਾਡੀਆਂ ਰਾਜ ਸਭਾ ਖਰੀਦ ਲੀਆਂ। ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੁਹਾਡੇ ਤੋਂ ਖੋਇਆ। ਦਿੱਲੀ 'ਚ ਬਾਰਾਂ ਸਾਲ ਤੱਕ ਦਿੱਲੀ ਦੀ ਵਜ਼ਾਰਤ 'ਚ ਸਿੱਖ ਮੰਤਰੀ ਨੂੰ ਪਰਾਂ ਰੱਖਿਆ। ਦਿੱਲੀ 'ਚ ਸਾਡਾ ਹੱਕ ਖੋਇਆ ਪੰਜਾਬੀਆਂ ਦਾ, ਸਿੱਖਾਂ ਦਾ। ਮੈਂ ਧੰਨਵਾਦ ਕਰਦਾ ਮੋਦੀ ਜੀ ਦਾ, ਬਾਰਾਂ ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ ਦੋ ਹਜ਼ਾਰ ਤੇਰਾਂ 'ਚ। ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣਨ ਦਿੱਤਾ। ਵਾਪਸ ਆ ਕੇ ਹੁਣ ਦੋ ਹਜ਼ਾਰ ਪੱਚੀ ਦੇ ਅੰਦਰ ਬਾਰਾਂ ਸਾਲਾਂ ਦੇ ਬਾਅਦ ਦਿੱਲੀ ਦੀ ਵਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਣ ਮਿਲਿਆ। ਲਾ ਹਾਂ, ਬੀਜੇਪੀ ਦੀ ਸਰਕਾਰ 'ਚ ਰਿਹਾ, ਕਾਂਗਰਸ ਸਰਕਾਰ 'ਚ ਕੋਈ ਐਸੀ, ਜਦੋਂ ਦੀ ਵਿਧਾਨ ਸਭਾ ਬਣੀ ਆ, ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ, ਕੋਈ ਐਸੀ ਸਰਕਾਰ ਨਹੀਂ ਸੀ ਜਿਹਦੇ 'ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾ ਹੱਕ ਨਾ ਮਿਲਿਆ ਹੋਵੇ। ਪਹਿਲੀ ਵਾਰ ਹੋਇਆ। ਇਸੇ ਤਰ੍ਹਾਂ ਹੁਣ ਦਿੱਲੀ 'ਚੋਂ ਇਹ ਪੰਜਾਬ 'ਚ ਵੜ ਆਏ। ਪਹਿਲਾਂ ਤੁਹਾਡੀਆਂ ਰਾਜ ਸਭਾ ਵੇਚਤੀਆਂ। ਮੈਨੂੰ ਦੱਸੋ ਰਾਘਵ ਚੱਢੇ ਦਾ ਕੀ ਆ ਪੰਜਾਬ ਅੰਦਰ, ਉਹਨੂੰ ਕਿਸ ਕਪੈਸਿਟੀ 'ਚ ਰਾਜ ਸਭਾ ਦਿੱਤੀ ਆ? ਜਾਂ ਜਿਹੜੇ ਤਿੰਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ, ਜਿਹੜਾ ਇਹਨਾਂ ਦਾ ਮਹਾਮੰਤਰੀ ਆ ਸੰਦੀਪ ਪਾਠਕ, ਉਹਦਾ ਕੀ ਆ ਦਿੱਲੀ ਅੰਦਰ? ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ। ਜਾ ਕੇ ਕਦੀ ਦੇਖੋ ਸੈਕਟਰੀਏਟ ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ। ਹੁਣ ਤੇ ਅਸੀਂ ਹੁਣ ਕਹਿਣ ਜੋਗੇ ਵੀ ਕੁਛ ਨਹੀਂ, ਉਹਦੇ ਪੱਲੇ ਤੇ ਵਿਚਾਰੇ ਨੇ ਛੱਡਿਆ ਹੀ ਕੁਛ ਨਹੀਂ। ਉਹਦੇ ਦਫ਼ਤਰਾਂ ਦੇ ਅੰਦਰ ਐਡਵਾਈਜ਼ਰ ਉਦੋਂ ਕੇਜਰੀਵਾਲ ਨੇ ਭੇਜੇ ਆ, ਉਹਦੇ ਦਫ਼ਤਰਾਂ ਦੇ ਅੰਦਰ ਸਕੱਤਰ ਕੇਜਰੀਵਾਲ ਦੇ ਭੇਜੇ ਆ, ਉਹਦੇ ਪੀਏ ਕੇਜਰੀਵਾਲ ਦੇ ਭੇਜੇ ਆ, ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ। ਔਰ ਜਿਸ ਤਰੀਕੇ ਦੋਵੇਂ ਦੇ ਹੱਥਾਂ ਲੁੱਟਦੇ ਪਏ ਨੇ, ਪੰਜਾਬ ਦਾ ਅਰਬਾਂ ਰੁਪਇਆ ਪਹਿਲਾਂ ਤੇ ਵਿਦੇਸ਼ਾਂ 'ਚ ਜਾ ਰਿਹਾ। ਉਹ ਬੱਚਿਆਂ ਦੇ ਮਾਧਿਅਮ ਤੇ ਕੋਈ ਪੰਜਾਹ ਲੱਖ ਖਰਚ ਕੇ ਜਾਂਦਾ, ਕੋਈ ਅੱਸੀ ਲੱਖ ਖਰਚ ਕੇ ਜਾਂਦਾ, ਕੋਈ ਐਜੂਕੇਸ਼ਨ ਨਾਮ ਤੇ ਆ ਰਿਹਾ, ਹੁਣ ਸਾਰੇ ਵਾਪਸ ਆ ਰਹੇ ਨੇ। ਅਰਬਾਂ ਖਰਬਾਂ ਰੁਪਇਆ ਪੰਜਾਬ ਦਾ ਵਿਦੇਸ਼ਾਂ 'ਚ ਚਲੇ ਗਿਆ, ਕਿਉਂਕਿ ਇੱਥੇ ਰੋਜ਼ਗਾਰ ਨਹੀਂ, ਇੱਥੇ ਕੰਮ ਧੰਦਾ ਨਹੀਂ ਹੈਗਾ। ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਆ ਪਿਛਲੇ ਤਿੰਨ ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ, ਲਗਭਗ ਚਾਰ ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ। ਇਹੀ ਕੇਜਰੀਵਾਲ ਕਹਿੰਦੇ ਸੀ ਨਾ, ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ, ਮੈਨੂੰ ਹਿਸਾਬ ਕਰਨਾ ਆਉਂਦਾ ਹੈ। ਕੀ ਹਿਸਾਬ ਕੀਤਾ? ਸਵਾ ਕਰੋੜ, ਸਵਾ ਲੱਖ ਕਰੋੜ ਰੁਪਇਆ। ਮੇਰੇ ਪੰਜਾਬ ਦੇ ਲੋਕੋ ਧਿਆਨ ਨਾਲ ਗੱਲ ਸੁਣਿਓ, ਪੱਤਰਕਾਰ ਭਰਾਵਾਂ ਨੂੰ ਕਹਿਣਾ, ਸਵਾ ਲੱਖ ਕਰੋੜ ਰੁਪਇਆ ਹੋਰ ਕਰਜ਼ਾ ਲੈ ਲਿਆ। ਉਸ ਕਰਜ਼ੇ ਨਾਲ ਕੀਤਾ ਕੀ? ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ, ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ, ਉਸ ਕਰਜ਼ੇ ਨਾਲ ਗੁਜਰਾਤ, ਮੱਧਿਆ ਪ੍ਰਦੇਸ਼, ਛੱਤੀਸਗੜ੍ਹ, ਗੋਆ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ, ਪੰਜਾਬ ਦੇ ਪੈਸੇ ਨਾਲ ਦਿੱਲੀ 'ਚ ਆ ਕੇ ਇਲੈਕਸ਼ਨ ਲੜੀ, ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਸੁੱਟੇ। ਇਹ ਕੰਮ ਕੀਤਾ। ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲ ਜਾਣਕਾਰੀਆਂ ਦੇਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ, ਆਮ ਆਦਮੀ ਪਾਰਟੀ ਤੋਂ ਪੁੱਛੋ, ਬਾਰਾਂ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ ਕੀ ਖਤਮ ਕੀਤਾ ਹੈ। ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। ਅੱਜ ਸਾਢੇ ਅੱਠ ਸੌ ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ। ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ, ਜਿਹੜੀ ਕਿ ਕੰਪਲਸਰੀ ਹੁੰਦੀ ਸੀ, ਉੱਥੋਂ ਆਪਸ਼ਨਲ ਕਰ ਦਿੱਤਾ। ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ, ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ, ਉਹ ਉਸ ਨੂੰ ਹਟਾ ਦਿੱਤਾ ਗਿਆ। ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ। ਸੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਹੁੰਚਾਇਆ ਹੈ, ਉਹੀ ਕੰਮ ਹੁਣ ਦਿੱਲੀ 'ਚ ਉਹਨਾਂ ਨੂੰ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ। ਹੁਣ ਦੱਸੋ, ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ? ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸਿਆ ਦੱਸੇਗਾ ਕਿ ਕਿਸ ਤਰ੍ਹਾਂ ਪੜਾਉਣਾ ਹੈ? ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ।
ਸਿਰਸਾ ਸਾਹਿਬ, ਕਿੰਨੇ ਕਿੰਨੇ ਦੀ ਵੇਚੀ ਇਹਨਾਂ ਨੇ ਰਾਜ ਸਭਾ ਸੀਟ?
ਚਲੋ, ਤੁਹਾਨੂੰ ਸਭ ਨੂੰ ਪਤਾ, ਮੈਨੂੰ ਕਿਉਂ ਪੁੱਛਦੇ ਜੇ?
ਨਹੀਂ, ਤੁਸੀਂ ਦੱਸ ਦਿਓ।
ਤੁਹਾਨੂੰ ਸਭ ਨੂੰ ਪਤਾ ਹੈ ਤੇ ਮੈਂ ਤੇ ਨਹੀਂ, ਤੁਹਾਨੂੰ ਪਤਾ ਨਹੀਂ ਤੇ ਮੈਂ ਤੋਂ ਕਿਉਂ ਪੁੱਛਦੇ ਜੇ?
ਤੁਸੀਂ ਤੁਸੀਂ ਨਹੀਂ, ਤੁਸੀਂ ਦੱਸ ਰਹੇ ਹੋ, ਨਹੀਂ ਪਤਾ ਲੱਗ ਪਤਾ ਜੀ, ਤੁਸੀਂ ਦੱਸ ਦਿਓ ਥੋੜਾ।
ਮੈਂ ਕਿਹੜਾ
ਅੱਛਾ
ਸਿਰਸਾ ਸਾਹਿਬ, ਜਨਤਾ
ਮੈਂ ਕਿਹੜਾ ਮਨੀਸ਼ ਸੀਗਾ ਤੈਨੂੰ ਪੈਸੇ ਲਏ।
ਸਿਰਸਾ ਸਾਹਿਬ, ਸਿਰਸਾ ਸਾਹਿਬ, ਸ਼ੀਸ਼ ਮਹਿਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ। ਹੁਣ ਸ਼ੀਸ਼ ਮਹਿਲ 'ਚ ਕੌਣ ਰਹੇਗਾ?
ਅਜਾਇਬ ਘਰ ਬਣਾਉਣ ਦੀ ਗੱਲ ਹੋ ਰਹੀ ਹੈ।
ਸ਼ੀਸ਼ ਮਹਿਲ ਚ ਅਰਵਿੰਦ ਕੇਜਰੀਵਾਲ ਜੀ ਦੀ ਯਾਦਾਂ ਰਹਿਣਗੀਆਂ, ਇਨਸਾਨ ਕੋਈ ਨਹੀਂ ਰਹਿ ਸਕਦਾ, ਉਹ ਰਹਿ ਹੀ ਨਹੀਂ ਸਕਦਾ। ਉਹ ਐਸਾ ਲਗਜ਼ਰੀਅਸ ਘਰ ਆ, ਬੰਦਾ ਤੇ ਆਮ ਬੰਦਾ ਤੇ ਚਲੋ ਉੱਥੇ ਜਾ ਕੇ ਕਮਲਾ ਜੂਗਾ। ਆਟੋਮੈਟਿਕ ਪੱਖੇ ਚੱਲ ਪੈਂਦੇ, ਆਵਾਜ਼ ਮਾਰੋ ਪੱਖਾ, ਪੱਖਾ ਜੀ ਚੱਲੋ, ਚੱਲ ਪੈਂਦਾ। ਪਰਦਾ ਜੀ ਹਟੋ, ਹਟ ਜਾਂਦਾ। ਟਾਇਲਟ ਸੀਟ ਜੀ ਖੁੱਲੋ, ਖੁੱਲ ਜਾਂਦਾ। ਪਰ ਆਏ ਕੋਈ ਮਾੜਾ ਬੰਦਾ ਤੇ ਕਰ ਨਹੀਂ ਸਕਦਾ।
ਤੇ ਉੱਥੇ ਫਿਰ ਕੀ ਹੁਣ ਕਈ
ਦੇਖਦੇ ਹਾਂ, ਉੱਥੇ ਮਿਊਜ਼ੀਅਮ ਬਣਾਵਾਂਗੇ ਤਾਂ ਕਿ ਲੋਕ ਵੇਖ ਲੈਣੇ ਨੇ ਕੀ ਕੀਤਾ।
ਅੱਛਾ, ਭਗਵੰਤ ਮਾਨ ਇੱਕ ਹੋਰ ਕਹਿ ਰਹੇ ਨੇ ਕਿ ਪੰਜਾਬ 'ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ। ਪੰਜਾਬ 'ਚ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਰੋਜ਼ਗਾਰ ਇੱਥੇ ਆਇਆ।
ਨਹੀਂ ਦਿੱਤਾ। ਦੇਖੋ ਤੁਸੀਂ ਰੋਜ਼ਗਾਰ, ਰਾਘਵ ਚੱਢਾ ਨੂੰ ਰੋਜ਼ਗਾਰ ਮਿਲ ਗਿਆ। ਤੁਹਾਡਾ ਮਹਾਮੰਤਰੀ ਦਾ ਕੀ ਨਾਮ ਆ ਅਬਸ਼ੋ ਦਾ, ਸੰਦੀਪ ਪਾਠਕ ਨੂੰ ਰੋਜ਼ਗਾਰ ਮਿਲ ਗਿਆ। ਪੰਦਰਾਂ ਪ੍ਰਭਾਰੀ ਉੱਥੋਂ ਲਿਆ ਕੇ ਲਾਤੇ, ਜ਼ੈਡ ਪਲੱਸ ਸਿਕਿਉਰਿਟੀ ਦੇਤੀ ਆਪਣੇ ਜਿਹੜਾ ਵੈਭਵ ਆ, ਜਿਹਨੂੰ ਉੱਥੇ ਲੋਕੀ ਚਪੇੜਾਂ ਨਾਲ ਕੁੱਟਦੇ ਨੇ, ਜਿਹਨੂੰ ਚਪੇੜਾਂ ਨਾਲ ਕੁੱਟਦੇ ਨੇ ਉੱਥੇ, ਇੱਥੇ ਭਗਵੰਤ ਮਾਨ ਜੀ ਨੇ ਜ਼ੈਡ ਪਲੱਸ ਸਿਕਿਉਰਿਟੀ ਦੇਤੀ। ਇੰਨੇ ਲੋਕਾਂ ਨੂੰ ਦਿੱਲੀ ਤੋਂ ਲਿਆ ਕੇ ਰੋਜ਼ਗਾਰ ਦੇ ਦਿੱਤਾ, ਫਿਰ ਵਿਚਾਰਾ ਭਗਵੰਤ ਮਾਨ ਕੀ ਕਰੇ?
ਕਹਿੰਦੇ ਪੰਜਾਹ ਹਜ਼ਾਰ ਨੌਕਰੀਆਂ ਆਮ ਜਨਤਾ ਦੇ ਘਰਾਂ ਨੂੰ ਮਿਲੀਆਂ, ਆਮ ਲੋਕਾਂ ਨੂੰ ਮਿਲੀਆਂ।
ਹਾਂ ਜੀ, ਮਿਲ ਗਿਆ ਜੀ, ਬਿਲਕੁਲ ਸਹੀ ਕਹਿ ਰਹੇ ਹੋ।
ਸਿਰਸਾ
ਸਿਰਸਾ ਸਾਹਿਬ,
ਸਿਵਾਏ ਲੁੱਟ ਤੇ ਕੁਝ ਨਹੀਂ ਕੀਤਾ ਉਹਨਾਂ ਨੇ।
ਸਿਰਸਾ ਸਾਹਿਬ, ਅੱਜ ਵਿਧਾਨ ਸਭਾ ਦਾ ਸੈਸ਼ਨ ਹੈ।
ਸਿਰਸਾ ਸਾਹਿਬ, ਧਾਲੀਵਾਲ ਸਾਹਿਬ ਨੂੰ ਇੱਕ ਮਹਿਕਮਾ ਦਿੱਤਾ ਗਿਆ ਸੀ
ਉਹ
ਸਿਰਸਾ ਸਾਹਿਬ,
ਜਿਹੜਾ ਐਗਜ਼ਿਸਟ ਹੀ ਨਹੀਂ ਕੀਤਾ,
ਵੀ ਖੋਲਿਆ ਗਿਆ।
ਸਿਰਸਾ ਸਾਹਿਬ।
ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਉਹ ਭਾਈ ਦਿੱਲੀ ਤੋਂ ਆਉਣਗੇ, ਇਹ ਪਤਾ ਕੀ ਗੱਲ ਆ ਕਿ ਜੋ ਕੌਣ ਆਏ ਨੇ ਦਿੱਲੀ ਤੋਂ, ਮੈਨੂੰ ਪਰਸੋਂ ਦੱਸ ਰਹੇ ਸੀ ਮਨੀਸ਼ ਸਿਸੋਦੀਆ, ਪਤਾ ਕੀ ਪੁੱਛ ਰਿਹਾ ਸੀ ਇੱਥੇ?
ਹੁਣ ਮਹਿਕਮਾ।
ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਮਨੀਸ਼ ਸਿਸੋਦੀਆ ਕੀ ਪੁੱਛ ਰਿਹਾ ਸੀ? ਕਹਿੰਦਾ, ये जो अभी हम कह सकते हैं कि अब हम यहाँ से चावल लेके जाएंगे, जो चावल लगे हुए हैं। ਉਹਨੇ ਕਿਹਾ, ਰਹਿਣ ਦੇ, ਕੋਈ ਸੁਣ ਲੂਗਾ, ਇਹ ਕੁੱਟੂਗਾ, ਇਹ ਚਾਵਲ ਨਹੀਂ ਹੈਗੇ। ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ, ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੈ, ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ, ਉਹ ਕਹਿੰਦਾ ਮੈਂ ਲੋਕਾਂ ਨੂੰ ਆ ਕੇ ਪੜਾਉਂਗਾ। ਇਹ ਲੋਕਾਂ ਨੇ ਦੁਨੀਆ ਨੂੰ ਪੜ੍ਹਾਤਾ। ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ। ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ, ਇਹ ਤੁਹਾਨੂੰ ਲੁੱਟ ਕੇ ਕੁੱਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਚ ਬਾਤ ਕਰਨਾ ਮੁਸ਼ਕਿਲ।